ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ ਅੱਜ ਦੇ ਵਿੱਚ। ਪਿਆਰੇ ਵੀਰੋ, ਅੱਜ ਆਪਾਂ ਪਹੁੰਚੇ ਹਾਂ ਭਾਦਸੋਂ ਅੱਡੇ ਦੇ ਵਿੱਚ। ਜਿਹੜਾ ਭਾਦਸੋਂ ਅੱਡਾ ਹੈ, ਉਹ ਤੁਹਾਨੂੰ ਪਤਾ ਹੈ, ਜਿਹੜੇ ਟੋਕਰੇ ਦੀਆਂ ਮਸ਼ੀਨਾਂ ਦੇ ਪਿੱਛੇ ਫਰੀ ਦਿਖਾ ਦੇ, ਇਹਨਾਂ ਦਾ ਗੜ੍ਹ ਮੰਨਿਆ ਜਾਂਦਾ ਏ। ਉਹ ਜਿਹੜੇ ਮੰਨਿਆ ਪਰ ਮੰਨੀ ਜਾਵੇ ਪੰਜਾਬ ਦੇ ਵਿੱਚ ਮਸ਼ੀਨਾਂ ਨੇ ਟੋਕੇ ਵਾਲੀਆਂ, ਉਹ ਇੱਥੋਂ ਹੀ ਤਿਆਰ ਹੋ ਕੇ ਜਾਂਦੀਆਂ ਨੇ। ਤੇ ਆਪਣੇ ਨਾਲ ਬਾਈ ਜੀ ਨੇ, ਬਾਈ ਜੀ ਦਾ ਵੀ ਟੋਕਰੇ ਮਸ਼ੀਨਾਂ ਦਾ ਕਾਫੀ ਤਕੜਾ ਕੰਮ ਦਾ ਕਾਰੋਬਾਰ ਆ। ਬਾਈ ਆਪਾਂ ਨੂੰ ਸਾਰੀ ਜਾਣਕਾਰੀ ਦੇਣਗੇ ਵੀ ਕਿੰਨੇ ਦੀ ਮਸ਼ੀਨ ਬਣਦੀ ਹੈ, ਕਿਹੜਾ ਮਟੀਰੀਅਲ ਲਾਉਂਦੇ ਆ, ਕਿਹੜੇ ਬਲੇਡ ਲਾਉਂਦੇ ਆ, ਤੇ ਸਾਰੀ ਜਾਣਕਾਰੀ ਆਪਾਂ ਬਾਈ ਤੋਂ ਲਵਾਂਗੇ। ਬਾਈ ਜੀ, ਸਵਾਗਤ ਹੈ ਤੁਹਾਡਾ ਆਪਣੇ ਚੈਨਲ ਤੇ ਜੀ।
ਸਭ ਤੋਂ ਪਹਿਲਾਂ ਜੀ ਪਿਆਰ ਭਰੀ ਸਤਿ ਸ਼੍ਰੀ ਅਕਾਲ ਆ ਜੀ, ਤੁਹਾਡਾ ਜੀ ਆਇਆਂ ਨੂੰ ਜੀ। ਤੇ ਉਸ ਤੋਂ ਬਾਅਦ ਦੇ ਵਿੱਚ ਵੀ ਜੀ ਆਪਣਾ ਐਗਰੀਕਲਚਰ ਦਾ ਕੰਮ ਹੈ ਜੀ।
ਠੀਕ ਹੈ, ਠੀਕ ਹੈ ਜੀ।
ਠੀਕ ਹੈ ਜੀ, ਜਿਸ ਤਰ੍ਹਾਂ ਸਾਡੀ ਟੋਕਾ ਮਸ਼ੀਨ ਹੋਊਗੀ, ਸਟੀਲ ਗੇਅਰ ਦੇ ਵਿੱਚ ਹੋਊਗੀ ਜੀ।
ਹਾਂਜੀ ਹਾਂਜੀ।
ਤੇ ਇਹ ਸਾਡੇ ਕੋਲ ਤਿੰਨ ਮਾਡਲ ਹੈ ਜੀ।
ਠੀਕ ਹੈ ਜੀ।
ਜਿਹੜਾ ਪਹਿਲਾ ਮਾਡਲ ਹੈ ਜੀ, ਸਾਡੇ ਕੋਲ ਅਠਾਰਾਂ ਹਜ਼ਾਰ ਪੰਜ ਸੌ ਹੈ ਜੀ।
ਹਾਂਜੀ ਹਾਂਜੀ।
ਕੰਪਲੀਟ ਤਿਆਰ ਦੇਣਾ, ਪੰਜ ਸਾਲ ਦੀ ਅਸੀਂ ਗਾਰੰਟੀ ਦਿੰਦੇ ਹਾਂ ਜੀ ਗੇਅਰ ਬਾਕਸ।
ਠੀਕ ਹੈ।
ਫਿਰ ਉਸ ਤੋਂ ਬਾਅਦ ਸਾਡੇ ਕੋਲ ਉੱਨੀ ਹਜ਼ਾਰ ਪੰਜ ਸੌ ਆ ਜਾਂਦਾ ਜੀ।
ਠੀਕ ਹੈ ਜੀ।
ਠੀਕ ਹੈ ਜੀ, ਇਸ ਤੋਂ ਬਾਅਦ ਸਾਡੇ ਕੋਲ ਇੱਕੀ ਹਜ਼ਾਰ ਪੰਜ ਸੌ ਆ ਜਾਂਦਾ। ਜਿਹੜਾ ਇੱਕੀ ਹਜ਼ਾਰ ਪੰਜ ਸੌ ਵਾਲਾ ਮਾਡਲ ਹੈ ਜੀ, ਉਹਦੀ ਜਿਹੜੀ ਐਂਗਲ ਆਇਰਨ ਹੋਊਗੀ ਜੀ, ਉਹ ਪੂਰੀ ਛੇ ਐਮ ਐਮ ਮੋਟੀ ਹੋਊਗੀ।
ਠੀਕ ਹੈ ਜੀ।
ਤੇ ਅੰਦਰਲਾ ਜਿਹੜਾ ਵੀਲ ਹੋਊਗਾ ਜੀ, ਉਹ ਪੂਰਾ ਹੈਵੀ ਹੋਊਗਾ, ਅਠਾਈ ਕਿਲੋ ਵਜ਼ਨ ਦਾ।
ਠੀਕ ਹੈ, ਠੀਕ।
ਤੇ ਦੋ ਸਾਲ ਦੀ ਅਸੀਂ ਗਾਰੰਟੀ ਦਿੰਦੇ ਹਾਂ ਜੀ ਬੈਰਿੰਗਾਂ ਦੀ ਜੀ, ਪੰਜ ਸਾਲ ਦੀ ਦਿੰਦੇ ਹਾਂ ਅਸੀਂ ਗੇਅਰ ਬਾਕਸ ਦੀ।
ਅੱਛਾ ਜੀ। ਠੀਕ ਹੈ ਜੀ।
ਤੇ ਗੱਲ ਕਰੀਏ ਆਪਾਂ ਉੱਪਰਲੇ ਕਵਰ ਦੀ ਜੀ, ਇਹ ਜਿਸ ਤਰ੍ਹਾਂ ਕਵਰ ਸਾਡਾ ਹੁਣ ਇਸ ਟਾਈਮ ਫਾਈਬਰ ਦਾ ਲੱਗਿਆ ਹੋਇਆ।
ਹਾਂਜੀ। ਠੀਕ ਹੈ ਜੀ, ਇਹ ਫਾਈਬਰ ਦਾ ਜੀ?
ਜੇ ਇਹ ਫਾਈਬਰ ਦਾ ਜੀ।
ਠੀਕ ਹੈ ਜੀ।
ਫਾਈਬਰ ਤੋਂ ਬਿਨਾਂ ਅਸੀਂ ਲੋਹੇ ਦਾ ਵੀ ਲਾਉਂਦੇ ਹਾਂ, ਵੀਹ ਗੇਜ ਚੱਦਰ ਦਾ ਵੀ ਲਾਉਂਦੇ ਹਾਂ ਜੀ, ਅਠਾਰਾਂ ਦਾ ਵੀ ਲਾਉਂਦੇ ਹਾਂ, ਸੋਲਾਂ ਦਾ ਵੀ ਲਾਉਂਦੇ ਹਾਂ।
ਠੀਕ ਹੈ ਜੀ।
ਉਹ ਕਸਟਮਰ ਤੇ ਡਿਪੈਂਡ ਆ।
ਠੀਕ ਹੈ ਜੀ।
ਕੰਟੀਨਿਊ ਜੀ ਅਸੀਂ ਫਾਈਬਰ ਦਾ ਲਾਉਂਦੇ ਹਾਂ।
ਠੀਕ ਹੈ।
ਤੇ ਉਸ ਤੋਂ ਬਾਅਦ ਦੇ ਵਿੱਚ ਬਲੋਰ ਵਾਲਾ ਮਾਡਲ ਵੀ ਤਿਆਰ ਕਰਦੇ ਹਾਂ ਜੀ।
ਉਹ ਵੀ ਤਿਆਰ ਕਰ ਦਿੰਦੇ ਜੀ?
ਉਹ ਵੀ ਤਿਆਰ ਕਰਦੇ ਹਾਂ ਜੀ।
ਥੋੜਾ ਆਪਣਾ ਪਰਾਂ ਬਾਹਰ ਕੱਢਦਾ ਜੀ।
ਜਿਹੜਾ ਟੋਕਾ ਬਾਹਰ ਕੱਢਦਾ। ਬਿਲਕੁਲ ਜੀ।
ਠੀਕ ਹੈ।
ਉਹਦੇ ਵਿੱਚ ਜਿਹੜੀ ਸਾਡੀ ਹੈਗੀ ਹੈ ਜੀ, ਤਾਂ ਕਿ ਜੇ ਜਿਸ ਦੀ ਘਰ ਟਾਪੇ ਲਾਈਏ ਉੱਪਰ ਵਾਲਾ ਤੇ ਨੀਚੇ ਵਾਲਾ, ਉਹਦੀ ਕੋਸਟ ਪੈਂਦੀ ਹੈ ਚੌਵੀ ਹਜ਼ਾਰ ਜੀ।
ਹਾਂਜੀ। ਠੀਕ ਹੈ ਜੀ।
ਜੇ ਕਾਲਾ ਲਾਈਏ ਵੀਹ ਗੇਜ ਦਾ ਜੀ, ਉਹ ਅਸੀਂ ਦਿੰਦੇ ਆ ਉੱਨੀ ਹਜ਼ਾਰ ਦਾ ਜੀ। ਤੇ ਗਾਰੰਟੀ ਉਹਦੀ ਵੀ ਇਸੇ ਤਰ੍ਹਾਂ ਹੀ ਹੈ ਜੀ।
ਠੀਕ ਹੈ, ਠੀਕ ਹੈ ਜੀ। ਹਾਂਜੀ।
ਇਹਨੂੰ ਦੋ ਐਚ ਪੀ ਦੀ ਮੋਟਰ ਕੰਮ ਕਰਦੀ ਹੈ ਤੇ ਉਹਨੂੰ ਤਿੰਨ ਐਚ ਪੀ ਦੀ ਮੋਟਰ ਕੰਮ ਕਰਦੀ ਹੈ।
ਠੀਕ ਹੈ ਜੀ।
ਇਸ ਤੋਂ ਬਿਨਾਂ ਸਾਡੇ ਕੋਲ ਰੇਹੜੀ ਤਿਆਰ ਹੁੰਦੀ ਹੈ ਜੀ ਗੋਹੇ ਵਾਸਤੇ ਜੀ।
ਅੱਛਾ ਜੀ।
ਤੇ ਸਾਡੇ ਕੋਲ ਲੀਵਰ ਵਾਲੀ ਵੀ ਆਉਂਦੀ ਹੈ ਜੀ, ਵਿਦਆਊਟ ਲੀਵਰ ਤੋਂ ਵੀ ਆਉਂਦੀ ਹੈ ਜੀ।
ਠੀਕ ਹੈ ਜੀ।
ਇਹ ਵੀ ਸਾਡੇ ਕੋਲ ਦੋ ਮਾਡਲ ਤਿਆਰ ਹੁੰਦੇ ਆ
ਤੇ ਵਧੀਆ ਆਪਾਂ ਪਹਿਲਾਂ ਗੱਲ ਕਰੀਏ ਆਪਾਂ ਮਸ਼ੀਨ ਦੀ।
ਜੀ।
ਜਿਵੇਂ ਇਹਦੇ ਵਿੱਚ ਜਿਹੜੇ ਆਪਾਂ ਚਾਦਰ ਜਦੋਂ ਲੋਹਾ ਲੋਹਾ ਲਾਉਂਦੇ ਹੋ, ਇਹ ਕਿਹੜੀ ਕੰਪਨੀ ਦਾ ਲਾਉਂਦੇ ਜੀ?
ਹਾਂਜੀ। ਦੇਖੋ, ਸਾਡੇ ਕੋਲ ਜਿਹੜਾ ਐਂਗਲ ਆਇਰਨ ਆਉਂਦਾ ਜੀ, ਇਹ ਆਉਂਦਾ ਜੀ ਜੰਡੂ ਮਿਲ ਦਾ, ਗੋਬਿੰਦਗੜ੍ਹ ਤੋਂ।
ਹਾਂ ਜੀ। ਠੀਕ ਹੈ, ਜੰਡੂ ਮਿਲਦਾ ਤੇ ਗੋਬਿੰਦਗੜ੍ਹ ਤੋਂ, ਠੀਕ ਹੈ ਜੀ।
ਜਿਹੜੀ ਸਾਡੀ ਢਲਾਈ ਆਉਂਦੀ ਹੈ ਜੀ, ਇਹ ਸਾਡੀ ਸਾਰੀ ਢਲਾਈ ਗੁਰਾਇਆਂ ਦੀ ਹੈ ਜੀ।
ਹਾਂ ਜੀ।
ਹੈੱਡ ਵੀ ਜੀ, ਬਰਾਕਟ ਵੀ ਜੀ, ਗੇਅਰ ਬਾਕਸ ਜੀ, ਇੱਕੋ ਹੀ ਕੰਪਨੀ ਦਾ ਮਾਲ ਆ। ਇਹ ਨਹੀਂ ਹੈਗਾ ਵੀ ਬਰਾਕਟ ਕਿਸੇ ਦੇ ਆ, ਰੂਲੇ ਕਿਸੇ ਦੇ ਆ ਜਾਂ ਗੇਅਰ ਕਿਸੇ ਦਾ, ਸਾਰੀ ਇੱਕੋ ਹੀ ਕੰਪਨੀ ਦਾ ਮਾਲ ਆ ਸਾਡਾ।
ਵੀ ਇੱਕੋ ਕੰਪਨੀ ਦਾ ਆਪਣਾ ਮਾਲ ਲਾਉਂਦੇ ਆ।
ਬਿਲਕੁਲ ਜੀ, ਜੋ ਪਾਰਟਨਰ ਜੀ ਸਾਡਾ ਆਪਣਾ ਪਾਰਟਨਰ ਹੈ।
ਠੀਕ ਹੈ ਜੀ।
ਠੀਕ ਹੈ ਜੀ, ਅਸੀਂ ਇੱਕੋ ਜਗ੍ਹਾ ਤਿਆਰ ਕਰਾਉਂਦੇ।
ਠੀਕ ਹੈ ਜੀ।
ਫਿਟਿੰਗ ਸਾਡੀ ਆਪਣੀ ਆ। ਰਾਤ ਦਾ ਕੰਮ ਭਰਾ ਛੋਟਾ ਕਰਦਾ, ਆਪ ਕੰਮ ਕਰਦੇ ਆ। ਵੈਲਡਿੰਗ ਦਾ ਕੰਮ ਕਰਦੇ ਆ, ਅਸੀਂ ਆਪ ਕਰਦੇ ਹਾਂ।
ਠੀਕ ਹੈ ਜੀ।
ਕੋਈ ਲੇਬਰ ਨਹੀਂ ਰੱਖੀ ਜੀ, ਸਾਰੀ ਫਿਟਿੰਗ ਅਸੀਂ ਆਪਣੇ ਆਪ ਕਰਦੇ ਹਾਂ।
ਹਾਂਜੀ ਹਾਂਜੀ। ਤੇ ਬਾਈ ਜਿਵੇਂ ਕਈ ਮਸ਼ੀਨਾਂ ਦੇ ਵਿੱਚ ਕੀ ਹੁਣ ਥੋੜ੍ਹੇ ਚਿਰ ਚੱਲ ਕੇ ਪੂਰੇ ਟੋਕਾ ਜਿਹਾ ਫਸਣ ਦੀ ਸਮੱਸਿਆ ਆ ਜਾਂਦੀ ਹੈ, ਇਹਦੇ ਵਿੱਚ ਇਹੀ ਦਿੱਕਤ ਤਾਂ ਨਹੀਂ ਹੁੰਦੀ ਹੈਗੀ?
ਦੇਖੋ ਜੀ, ਸਾਡੀ ਪੰਜ ਸਾਲ ਦੀ ਗਾਰੰਟੀ ਹੈ ਜੀ, ਜੇ ਕੋਈ ਏਦਾਂ ਦੀ ਦਿੱਕਤ ਆਵੇ।
ਠੀਕ ਹੈ ਜੀ।
ਉਹ ਇਹੀ ਦਿੱਕਤ ਆ ਜਾਂਦੀ ਹੈ ਜੋ ਨਾ ਜਦੋਂ ਸਾਡਾ ਕੰਮ ਵੱਡਾ ਹੋ ਜਾਂਦਾ, ਅਸੀਂ ਸਿਸਟਮ ਠੇਕੇ ਤੇ ਦੇ ਦਿੰਦੇ ਆ ਜੀ।
ਹਾਂਜੀ ਹਾਂਜੀ ਸਹੀ ਗੱਲ ਹੈ ਜੀ।
ਲੇਬਰ ਨੂੰ ਠੇਕਾ ਦੇ ਦਿੰਦੇ ਆ ਵੀ ਸ਼ਾਮ ਨੂੰ ਅਸੀਂ ਇੰਨੀਆਂ ਮਸ਼ੀਨਾਂ ਰੰਗ ਲੈਣੀਆਂ।
ਠੀਕ ਹੈ ਜੀ।
ਸਮਝ ਗਏ ਨਾ ਜੀ? ਇਹਦੇ ਵਿੱਚ ਅਸੀਂ ਫਿਟਿੰਗ ਆਪ ਕਰਦੇ ਆ। ਜਦੋਂ ਮਰੂ ਦੀ ਮਲਾਈ ਅਸੀਂ ਪੂਰੀ ਕਰ ਦੇਣੀ ਆ, ਤਾਂ ਮਤਲਬ ਹੀ ਨਹੀਂ ਹੈ ਵੀ ਰੁੱਗ ਖੜੂਗਾ।
ਅੱਛਾ ਜੀ। ਬਿਲਕੁਲ ਖੜਦੇ ਨਹੀਂ ਇਹ।
ਜੇ ਖੜੇ, ਅਸੀਂ ਜ਼ਿੰਮੇਵਾਰ ਹਾਂ ਜੀ, ਅਸੀਂ ਮਸ਼ੀਨ ਬਦਲ ਕੇ ਦਿਆਂਗੇ।
ਠੀਕ ਹੈ, ਠੀਕ ਹੈ ਜੀ।
ਤਿੰਨ ਬੈਰਿੰਗ ਪਾਉਣੇ ਆ ਜੀ।
ਅੱਛਾ ਜੀ।
ਇਹ ਵੀ ਸਾਡਾ ਬੈਰਿੰਗ ਪਾਇਆ ਆ।
ਉਹਦੇ ਬੈਰਿੰਗ ਹੈ ਜੀ।
ਬਿਲਕੁਲ, ਇੱਥੇ ਸਭ ਬੁਸ਼ ਪਾਉਂਦੇ ਨੇ।
ਵਧੀਆ, ਇੱਧਰ ਨੂੰ ਆ ਕੇ ਦਿਖਾ ਮਾੜਾ ਜਿਹਾ। ਇੱਥੇ ਵੀ ਜਿਹੜੀ ਬੈਰਿੰਗ ਪਾਉਂਦੇ ਨੇ, ਬੁੱਧ ਨਹੀਂ ਪਾਉਂਦੇ ਹੈਗੇ ਇਹ।
ਹਾਂਜੀ, ਉਰੇ ਬਿਲਕੁਲ ਸਾਡਾ ਤਿੰਨ ਸੌ ਪੰਜ ਨੰਬਰ ਦਾ ਬੈਰਿੰਗ ਆ ਜੀ। ਉੱਪਰ ਗੇਅਰ ਸਪੋਰਟ ਲਾਈ ਹੋਈ ਆ।
ਠੀਕ ਹੈ ਜੀ।
ਰੁੱਗ ਜ਼ਿਆਦਾ ਵੀ ਜੇ ਲੱਗ ਜੇ ਜੀ, ਮੋਟਰ ਤੁਹਾਡੀ ਖੜਨੀ ਖੜ ਸਕਦੀ ਹੈ ਜੀ, ਸਾਡੀ ਗਰਾਰੀ ਨਹੀਂ ਕਦੇ ਵੀ ਸਲਿੱਪ ਕਰੂ।
ਠੀਕ ਹੈ ਜੀ।
ਤਾਂ ਹੀ ਅਸੀਂ ਪੰਜ ਸਾਲ ਦੀ ਗਾਰੰਟੀ ਅਗਲੇ ਨੂੰ ਖੁੱਲ ਕੇ ਦਿੰਦੇ ਆ।
ਹਾਂਜੀ ਹਾਂਜੀ
ਇੱਥੇ ਬੈਰਿੰਗ ਨਹੀਂ ਕਿਸੇ ਦਾ ਵੀ ਕਾਮਯਾਬ ਹੋਇਆ, ਕਿਉਂਕਿ ਉਹ ਸਪੋਰਟ ਕੋਈ ਨਹੀਂ ਲਾਉਂਦੇ ਜੀ।
ਠੀਕ ਹੈ, ਠੀਕ ਹੈ ਜੀ।
ਇੱਥੇ ਸਾਰੇ ਬੁਸ਼ ਪਾਉਂਦੇ ਆ।
ਠੀਕ ਹੈ ਜੀ।
ਇਹ ਹਾਂ, ਇਹ ਸਾਡੀ ਫੁੱਲ ਜ਼ਿੰਮੇਵਾਰੀ ਹੋਊਗੀ ਤੀਏ ਬੈਰਿੰਗ ਦੀ।
ਤੇ ਬਾਈ ਜਿਵੇਂ ਉਹਨੇ ਫੇਵਰ ਦੀ ਚਾਦਰ ਲਾਉਣੇ ਆਪਾਂ, ਇਹ ਟੁੱਟਣ ਦੀ ਕੋਈ ਸ਼ਿਕਾਇਤ ਸ਼ਕੂਤ ਨਹੀਂ ਹੋਈ ਹੈਗੀ?
ਨਹੀਂ, ਕਵਰ ਦੀ ਟੁੱਟਣ ਦੀ ਕੋਈ ਸ਼ਿਕਾਇਤ ਨਹੀਂ ਜੀ।
ਠੀਕ ਹੈ ਜੀ।
ਜੇ ਟੁੱਟੂਗਾ ਤਾਂ ਕਿਸੇ ਅਣਗਹਿਲੀ ਦੇ ਕਾਰਨ ਟੁੱਟੂਗਾ, ਨਹੀਂ ਟੁੱਟਦਾ ਨਹੀਂ ਹੈ ਜੀ।
ਠੀਕ ਹੈ ਜੀ।
ਜੇ ਕੋਈ ਕਸਟਮਰ ਵਹਿਮ ਕਰਦਾ ਜੀ ਇਸ ਚੀਜ਼ ਦਾ, ਤਾਂ ਅਸੀਂ ਇਸੇ ਰੇਟ ਦੇ ਵਿੱਚ ਅਠਾਰਾਂ ਗੇ ਚੱਦਰ ਦਾ ਕਵਰ ਲਾ ਕੇ ਦਿੰਦੇ।
ਫਿਰ ਉਹ ਸਟੀਲ ਦਾ ਹੁੰਦਾ ਜੀ?
ਨਹੀਂ ਜੀ, ਕਾਲੀ ਚੱਦਰ ਦਾ।
ਕਾਲੀ ਚਾਦਰ ਦਾ।
ਹਾਂਜੀ, ਜਿਸਤੀ ਚੱਦਰ ਦਾ ਮਹਿੰਗਾ ਪੈਂਦਾ ਵੀਰ ਜੀ, ਇੱਕ ਹਜ਼ਾਰ ਰੁਪਈਆ।
ਠੀਕ
ਉਹਦੇ ਕਸਟਮਰ ਕਹੂਗਾ ਤਾਂ ਲਾਵਾਂਗੇ ਜਿਸਤੀ।
ਠੀਕ ਹੈ ਜੀ। ਤਾਂ ਮਤਲਬ ਵੀ ਔਨ ਡਿਮਾਂਡ ਤੇ ਲਾ ਦਿੰਦੇ ਹੋ।
ਬਿਲਕੁਲ ਜੀ, ਆਰਡਰ ਤੇ ਲਾਉਂਦੇ।
ਠੀਕ ਹੈ, ਠੀਕ ਹੈ ਜੀ।
ਹਾਂਜੀ ਹਾਂ।
ਤੇ ਦੂਜਾ ਫਿਰ ਜੀ, ਜਿਵੇਂ ਆਪਣਾ ਇਹਦੇ ਜਿਹੜੇ ਆਪਣੇ ਗੰਡਾਸੇ ਹੁੰਦੇ ਨੇ, ਰੇਟ ਕਹਿੰਦੇ ਉਹਨੂੰ ਆਪਾਂ, ਉਹ ਆਪਾਂ ਕਿਹੜੀ ਕੰਪਨੀ ਦੇ ਲਾਉਣੇ ਆ ਜੀ?
ਹਾਂਜੀ, ਬਿਲਕੁਲ ਜੀ। ਅਸੀਂ ਲਾਉਂਦੇ ਜੀ ਮੇਨ ਪਾਵਰ।
ਠੀਕ ਹੈ, ਮੈਨ ਪਾਵਰ ਦੇ ਜੀ।
ਜਲੰਧਰ ਦਾ ਗੰਡਾਸਾ ਬਣਿਆ ਵਾ ਜੀ।
ਠੀਕ ਹੈ ਜੀ।
ਦੋ ਸਾਲ ਦੀ ਅਸੀਂ ਨਰਮ ਤੇ ਉੱਪਰ ਦੇ ਅਗਲੇ ਨੂੰ ਗਾਰੰਟੀ ਦਿੰਦੇ ਹਾਂ।
ਠੀਕ ਹੈ ਜੀ।
ਜੇ ਜੋੜੀ ਹਲਕੀ ਚੜ੍ਹਦੇ ਆ ਜੀ, ਉਹਦੇ ਵਿੱਚ ਸਾਡੀ ਵੀ ਮਾਰਕੀਟ ਗੰਦੀ ਹੁੰਦੀ ਹੈ।
ਹਾਂਜੀ ਹਾਂਜੀ, ਤਾਂ ਹੈ।
ਇਸ ਕਰਕੇ ਅਸੀਂ ਜਿਹੜੀ ਜੋੜੀ ਲਾਉਨੇ ਆ, ਮੇਨ ਪਾਵਰ ਦੀ ਲਾਉਨੇ ਆ, ਗਾਰੰਟੀ ਫੁੱਲ ਹੁੰਦੀ ਆ ਦੋ ਸਾਲ ਦੀ, ਕਸਟਮਰ ਨੂੰ ਨਵਾਂ ਜੋੜਾ ਦੇਈਦਾ।
ਤੇ ਦੋ ਸਾਲਾਂ ਚੱਲਦਾ ਹੀ ਪੂਰਾ।
ਦੋ ਸਾਲ ਦੀ। ਦੂਜੀ ਗੱਲ ਕਰੀਏ ਜੀ ਆਪਾਂ ਗਰਾਰੀਆਂ ਦੀ ਜੀ, ਅਸੀਂ ਇਹ ਗਰਾਰੀਆਂ ਤੋਂ ਲੈ ਕੇ ਗੀਅਰ ਬਾਕਸ ਦੀਆਂ ਗਰਾਰੀਆਂ ਤੱਕ ਅਸੀਂ ਵਿਦਆਊਟ ਟੈਂਪਰ ਗਰਾਰੀ ਨਹੀਂ ਪਾਉਂਦੇ।
ਹਾਂਜੀ। ਠੀਕ ਹੈ ਜੀ।
ਜਿੰਨੀ ਵੀ ਗਰਾਰੀ ਪਾਉਂਦੇ ਆ, ਸਾਰੀ ਟੈਂਪਰ ਪਾਉਂਦੇ।
ਉਹ ਟੈਂਪਰ ਕਰਾ ਜੀ ਬਣਦੇ।
ਟੈਂਪਰ ਗਰਾਰੀ ਪਾਉਂਦੇ ਆ।
ਇੱਕ ਵਾਰੀ ਸਾਡੇ ਆਮ ਮਸ਼ੀਨਾਂ ਹੁੰਦੀਆਂ ਸੀਗੀਆਂ, ਉਹਨਾਂ ਦੇ ਫਿਰ ਉਹਦਾ ਡੱਬਾ ਹੁੰਦਾ ਲੱਗਿਆ ਕਾਲੇ ਤੇਲ ਵਾਲਾ, ਉਹਦੇ ਵਿੱਚ ਗਾਰੇ ਤੇ ਭਰਨ ਦਾ ਸਮੱਸਿਆ ਆਉਂਦੀ ਸੀ ਜੀ, ਇਹਦੇ ਵਿੱਚ ਕੋਈ ਸਮੱਸਿਆ ਤਾਂ ਨਹੀਂ ਹੈਗੀ?
ਹਾਂਜੀ ਹਾਂਜੀ ਹਾਂਜੀ। ਨਹੀਂ ਵੀਰ ਜੀ, ਇਹਦੇ ਤੇ ਪਤਾ ਕੀ ਹੈ ਜੀ, ਤੁਸੀਂ ਪਹਿਲੀ ਮਾਡਲ ਦੀ ਮਸ਼ੀਨ ਦੀ ਗੱਲ ਕਰਦੇ ਹੋ ਨਾ, ਉਹਦੇ 'ਚ ਗਰਾਰੀਆਂ ਦੇਗ ਦੀਆਂ ਹੁੰਦੀਆਂ ਸੀਗੀਆਂ।
ਹਾਂਜੀ ਹਾਂਜੀ ਦੇਖਦੇ, ਠੀਕ ਹੈ ਜੀ।
ਜਦੋਂ ਇਹ ਆਇਲ ਖਤਮ ਹੋ ਜਾਂਦਾ ਸੀ ਤੇ ਉਹ ਗਰਾਰੀ ਟੁੱਟ ਜਾਂਦੀ ਸੀ।
ਠੀਕ ਹੈ ਜੀ।
ਇਹਦੇ ਵਿੱਚ ਤੁਸੀਂ ਕੋਈ ਆਇਲ ਨਹੀਂ ਪਾਉਣਾ, ਕੁਝ ਨਹੀਂ ਕਰਨਾ ਜੀ, ਪੰਜ ਸਾਲ ਦਾ ਸਾਡਾ ਹੈ।
ਨਹੀਂ, ਕੁਛ ਵੀ ਨਹੀਂ ਇਹਦੇ 'ਚ ਪੈਂਦਾ ਹੈਗਾ।
ਮੈਂ ਕਿਹਾ ਤੁਸੀਂ ਕੁਝ ਨਹੀਂ ਪਾਉਣਾ ਇਹਦੇ ਵਿੱਚ, ਜੋ ਅਸੀਂ ਤੋਂ ਰੈਡੀ ਕਰਕੇ ਭੇਜ ਦੇਣੀ ਆ, ਪੰਜ ਸਾਲ ਦੀ ਸਾਡੀ ਹੈ ਜੀ।
ਠੀਕ ਹੈ ਜੀ। ਤੁਸੀਂ ਜਾ ਕੇ ਆਪਣਾ ਚਲਾਓ ਇਹਨੂੰ।
ਬਿਲਕੁਲ ਜੀ, ਰੈਡੀ ਚਲਾਓ ਜਾ ਕੇ, ਕੋਈ ਦਿੱਕਤ ਨਹੀਂ।
ਠੀਕ ਹੈ ਜੀ।
ਬਾਕੀ ਮੋਟਰਾਂ ਵੀ ਰੱਖਦੇ ਆ ਜੀ ਆਪਾਂ ਇੱਥੇ ਲਾਉਣ ਵਾਸਤੇ, ਡੇਢ ਐਚ ਪੀ ਵੀ ਹੈ ਆਪਣੇ ਕੋਲ, ਦੋ ਐਚ ਪੀ ਵੀ ਹੈ, ਤਿੰਨ ਐਚ ਪੀ। ਹਾਂ, ਕਈ ਵਾਰੀ ਕਸਟਮਰ ਸੈੱਟ ਤਿਆਰ ਮੰਗਦਾ ਜੀ, ਤਾਂ ਆਪਣੇ ਕੋਲ ਤਿਆਰ ਵੀ ਮਿਲੂ, ਫਿਟਿੰਗ ਕਰਕੇ ਦਵਾਂਗੇ।
ਹਾਂਜੀ ਹਾਂਜੀ। ਤੁਸੀਂ ਫਿੱਟ ਕਰਕੇ ਦੇ ਦਿੰਦੇ ਹੋ ਹੈ? ਤੇ ਜੇ ਕਿਸੇ ਇੰਚਰ ਤੇ ਚਲਾਉਣੀ ਹੋਵੇ ਤਾਂ ਵਿਦਆਊਟ ਮੋਟਰ ਦੇ ਦਿੰਦੇ ਹੋ?
ਤਾਂ ਵਿਦਆਊਟ ਮੋਟਰ ਜੀ। ਹਾਂਜੀ, ਜੇ ਅਗਲੇ ਨੇ ਮੋਟਰ ਲਵਾ ਕੇ ਲੈ ਕੇ ਜਾਣੀ ਹੈ ਜੀ, ਤਾਂ ਸਾਡੇ ਕੋਲ ਸਾਰਾ ਸਿਸਟਮ ਹੁੰਦਾ, ਬੈਲਟ, ਬੱਤੀ, ਮੋਟਰ, ਸਾਰਾ ਕੰਮ ਹੋਊਗਾ ਫਿੱਟ ਕਰਕੇ।
ਇੱਕ ਜੀ ਆਪਣੇ ਜਿਹੜੇ ਕਿਸਾਨ ਭਰਾ ਹੁੰਦੇ ਨੇ, ਕਈ ਵਾਰ ਆਪਣਾ ਇਹ ਟੋਕਾ ਕੁਤਰਦੇ ਨੇ, ਉਹ ਚਾਰਾ ਕੁਤਰਦੇ ਨੇ, ਤਾਂ ਕਈਆਂ ਦੇ ਤੁਹਾਨੂੰ ਪਤਾ ਵੀ ਹੱਥ ਬਾਂਹ ਵੱਡੇ ਕਰ ਜਾ ਕੇ ਨੁਕਸਾਨ ਹੋ ਜਾਂਦੇ ਨੇ ਵਿਚਾਰੇ।
ਹਾਂਜੀ। ਜੀ ਜੀ ਹਾਂਜੀ ਹਾਂਜੀ।
ਉਹਦੇ ਪਰ ਬਚਾਓ ਕਰਨ ਲਈ ਇਹਦੇ ਪਰ ਆਪਣੇ ਕੋਲ ਦਿੱਤੀ ਗਈ ਹੈ ਸੇਫਟੀ ਵਾਸਤੇ।
ਇਹਦੇ ਵਿੱਚ ਵੀ ਜੀ ਆਪਣਾ ਗੇਅਰ ਲੀਵਰ ਦਿੱਤਾ ਹੋਇਆ ਜੀ, ਔਰ ਇਹ ਰਿਵਰਸ ਹੈ ਜੀ।
ਠੀਕ ਹੈ ਜੀ। ਜੀ ਇੱਥੇ ਹੋ ਗਿਆ ਬਸ।
ਔਰ ਇਹਨੇ ਹਾਂਜੀ ਬੈਕ ਦੀ ਸਾਡੀ ਸਪੀਡ ਵੀ ਡਬਲ ਹੈ।
ਠੀਕ ਹੈ ਜੀ।
ਅੱਗੇ ਨੂੰ ਟੋਕਾ ਇੱਕ ਇੰਚ ਹੈ ਜੀ ਤੇ ਵਾਪਸੀ ਦੋ ਇੰਚ ਦੇ ਹਿਸਾਬ ਨਾਲ ਬੰਨਿਆ ਹੋਇਆ।
ਵੀ ਅੱਗੇ ਪਿੱਛੇ ਨੂੰ ਆਊਗਾ।
ਬਿਲਕੁਲ ਜੀ, ਦੁੱਗਣੀ ਸਪੀਡ ਨਾਲ ਰਿਵਰਸ ਹੋ ਜਾਣਾ ਜੀ।
ਠੀਕ ਹੈ ਜੀ।
ਤੇ ਜਦੋਂ ਆਪਾਂ ਇਹਨੂੰ ਛੱਡ ਦਾਂਗੇ ਜੀ, ਇਹਨੇ ਆਪਣੇ ਆਪ ਨਿਊਟਰਲ ਹੋ ਕੇ ਸਿੱਧਾ ਚਲੇ ਜਾਣਾ।
ਇੱਕ ਜਿਵੇਂ ਜੀ ਆਪਣਾ ਕੋਈ ਬੰਦਾ ਹੱਥ ਆਇਆ ਹੁੰਦਾ ਏ, ਇਹਨੂੰ ਬੰਦਾ ਖਿੱਚਦਾ ਏ, ਤਾਂ ਇਹ ਬੜਾ ਜ਼ੋਰ ਜ਼ੋਰ ਤੇ ਨਹੀਂ ਹੁੰਦਾ ਵੀ ਇਹ ਫਸ ਜਾਵੇ।
ਹਾਂਜੀ। ਨਹੀਂ ਜੀ, ਨਹੀਂ ਜੀ, ਜੇ ਤਾਂ ਦੇਖੋ ਮੋਟਰੇ ਖੜ ਗਈ ਜੀ, ਫੇਰ ਤਾਂ ਕਹਿਣਾ ਹੀ ਕੀ ਹੈ ਜੀ ਅਸੀਂ, ਜਦੋਂ ਮੋਟਰੇ ਰੁਕ ਗਈ ਜੀ।
ਹਾਂ ਜੀ। ਠੀਕ ਹੈ ਜੀ।
ਪਰ ਲੇਕਿਨ ਪੂਰਾ ਪਿਆਰ ਨਾਲ ਐਨ ਮਲਾਈ ਮੰਗ ਗੇਅਰ ਪਊਗਾ।
ਠੀਕ ਹੈ, ਠੀਕ ਹੈ ਜੀ।
ਹਾਂਜੀ। ਆ ਦੂਜੀ ਗੱਲ ਸਾਡੀ ਖਾਸੀਅਤ ਹੈ ਜੀ, ਜਿਵੇਂ ਪਰਾਲੀ ਦਾ ਟੋਕਾ ਹੁੰਦਾ ਬਾਸਮਤੀ ਦਾ ਜੀ, ਅਸੀਂ ਅਗਲੇ ਨੂੰ ਫੁੱਲ ਗਾਰੰਟੀ ਦਿੰਦੇ ਆ।
ਹਾਂਜੀ। ਠੀਕ ਹੈ ਜੀ।
ਜਿਹੜਾ ਸਾਡਾ ਗੰਡਾਸਾ ਜੀ, ਉਹਦੇ ਵਿੱਚ ਅਸੀਂ ਦੰਦੇ ਅਸੀਂ ਆਪ ਪਾਉਣੇ ਆ, ਆਪਣੇ ਹੱਥੀਂ ਦੰਦੇ ਪਾ ਕੇ ਦਿੰਦੇ ਆ ਜੀ।
ਆਹ ਹੁਣ ਤੇ ਪਕੜ
ਜਿਹੜਾ ਸਾਡਾ ਦੰਦਾ ਹੋਊਗਾ ਜੀ, ਬਿਲਕੁਲ ਬਰੀਕ ਹੋਊਗਾ। ਤੁਸੀਂ ਵੀਡੀਓ 'ਤੇ ਦਿਖਾ ਸਕਦੇ ਹੋ, ਭਰਾ ਸਾਡਾ ਦੰਦੇ ਪਾ ਰਿਹਾ ਇਸ ਟਾਈਮ, ਦਿਖਾ ਸਕਦੇ।
ਆਇਆ ਵੀ ਆਪਾਂ ਅੰਦਰ ਦਿਖਾ ਦਈਏ। ਇੱਧਰ ਵੀਰੋ ਗੰਡਾਸੇ ਦੇ ਵਿੱਚ ਦੰਦੇ ਪੈ ਰਹੇ ਨੇ ਤੇ ਬਾਈ ਜੀ ਦੰਦੇ ਪਾ ਰਹੇ, ਇੱਧਰ ਦੇਖ ਸਕਦੇ ਹੋ। ਆਹ ਦੇਖ ਸਕਦੇ ਹੋ ਦੰਦੇ ਪੈਂਦੇ ਹੋਏ, ਬਾਈ ਦੰਦੇ ਪਾ ਰਹੇ ਹੈ।
ਆ ਦਿਖਾਈ ਗੰਡਾਸਾ ਮਾੜਾ ਜਿਹਾ। ਆਹ ਦੇਖੋ ਜੀ, ਆਹ ਦੰਦੇ ਦੀ ਵੀਡੀਓ ਦਿਖਾਓ ਜੀ।
ਆਹ ਦੇਖ ਸਕਦੇ ਹੋ, ਇੱਧਰ ਵੀ ਦੰਦੇ ਪੈਣ ਤੋਂ ਰਹਿੰਦੇ ਨੇ ਦੰਦੇ ਪਾਲੇ ਬਾਈ ਨੇ।
ਅਸੀਂ ਇਹ ਦੰਦੇ ਪਾ ਕੇ ਜੀ ਨਵੀਂ ਮਸ਼ੀਨ ਦੀ ਜੀ ਪੂਰੀ ਇੱਕ ਕਿੱਲੇ ਦੀ ਪਰਾਲੀ ਦੀ ਗਾਰੰਟੀ ਦਿੰਦੇ ਹਾਂ ਜੀ।
ਇੱਕ ਕਿੱਲੇ ਦੀ ਪਰਾਲੀ ਕੁਤਰ ਕੇ ਫਿਰ ਦੰਦੇ ਘਸਾਂਗੇ ਇਹ।
ਬਿਲਕੁਲ ਜੀ, ਕੋਈ ਰੇਤੀ ਨਹੀਂ ਲਾਉਣੀ ਜੀ, ਵਾਰ-ਵਾਰ ਖੋਲਣੇ ਨਹੀਂ। ਇੱਕ ਕਿੱਲੇ ਦੀ ਪਰਾਲੀ ਤੁਸੀਂ ਇੱਕ ਦਿਨ ਚ ਵੱਢ ਲਓ, ਤੁਸੀਂ ਦਸ ਦਿਨ ਚ ਵੱਢ ਲਓ।
ਠੀਕ ਹੈ, ਠੀਕ ਠੀਕ ਹੈ, ਠੀਕ ਹੈ। ਇੱਧਰ ਆ ਗੱਡੀ ਤਾਂ ਆ ਬਣਦੀ ਦਿਖਾ ਦੇ ਮਸ਼ੀਨ, ਕਿਉਂਕਿ ਆਪਾਂ ਲਾਈਵ ਸਾਰਾ ਕੁਝ ਅੱਖਾਂ ਸਾਹਮਣੇ ਦਿਖਾ ਰਹੇ ਹਾਂ ਬਾਈ ਉਹਨਾਂ ਕੰਮ। ਤੇ ਇੱਧਰ ਤਿਆਰ ਹੋ ਰਹੇ ਆ ਮਸ਼ੀਨ, ਬਾਈ ਫਰੇਮ ਲਾ ਰਿਹਾ ਮੋਟਰ ਵਾਸਤੇ।
ਬੜਾ ਨਹੀਂ ਹੈਗਾ।
ਤੇ ਬਾਈ ਜਿਹੜੀ ਕਿ ਆਹ ਪੰਜਾਹ ਮਿੰਟ ਪੂਰੀ ਹੁੰਦੀ ਹੈ, ਇਹ ਕਾਹਦੀ ਬਣੀ ਹੁੰਦੀ ਹੈ?
ਹਾਂਜੀ, ਇਹ ਸਾਰਾ ਦੇਗ ਹੁੰਦੀ ਹੈ, ਸਾਰੀ ਦੇਗ ਦੀ ਹੁੰਦੀ ਹੈ ਜੀ।
ਠੀਕ ਹੈ, ਦੇਗ ਹੈ ਜੀ।
ਇਹ ਸਾਰਾ ਮਾਲ ਆ ਜੋ ਸਾਡਾ ਹੈਗਾ ਜੀ, ਸਾਰਾ ਗੁਰਾਇਆਂ ਦਾ ਮਾਲ ਹੈ।
ਠੀਕ ਹੈ ਜੀ।
ਬਿਸ਼ਨ ਸਿੰਘ ਵਾਲੇ ਉੱਪਰ ਸਟੈਂਪ ਲੱਗੀ ਹੈ ਬੀ ਐਸ ਐਸ ਦੇ ਜੀ, ਬਿਸ਼ਨ ਸਿੰਘ ਐਂਡ ਸੰਸ ਜੀ, ਰੇਲਵਾ ਰੋਡ।
ਠੀਕ ਹੈ ਜੀ। ਪਰ ਹਾਲ ਇੱਧਰ ਆ ਇੱਧਰ ਠੀਕ ਹੈ। ਤੇ ਵੀ ਜਿਵੇਂ ਦੇਗ ਆ, ਇਹ ਟੁੱਟਣ ਦੀ ਕੋਈ ਸਮੱਸਿਆ ਸਮੁੱਸਿਆ ਨਹੀਂ ਆਉਂਦੀ?
ਜੀ। ਨਹੀਂ ਜੀ, ਇਹ ਤਕਰੀਬਨ ਜਦ ਤੋਂ ਟੋਕਾ ਬਣਨ ਲੱਗਿਆ ਜੀ, ਜਦ ਤੋਂ ਦੇਖਦਾ ਹੀ ਆਇਆ।
ਇਹ ਥੋੜੇ ਦੇਰ ਦੇਰ ਹੀ ਜਾ ਰਿਹਾ ਹੈ।
ਬਿਲਕੁਲ ਜੀ, ਇਹ ਟੁੱਟੂਗਾ ਤਾਂ ਕਿਸੇ ਐਕਸੀਡੈਂਟ ਦੇ ਕਾਰਨ ਟੁੱਟੂਗਾ ਜੀ, ਨਹੀਂ ਇਹਦਾ ਕੋਈ ਕਾਰਨ ਨਹੀਂ ਹੁੰਦਾ ਟੁੱਟਣ।
ਠੀਕ ਹੈ, ਠੀਕ ਹੈ ਜੀ।
ਜਿੰਨਾ ਮਰਜ਼ੀ ਵਰਤੋ, ਇਹਨੂੰ ਕੋਈ ਦਿੱਕਤ ਨਹੀਂ ਆਊ।
ਠੀਕ ਹੈ ਜੀ। ਠੀਕ ਹੈ, ਇਧਰ ਇਹ ਕੰਮ ਵੀ ਹੈ ਜੀ।
ਤੇ ਬਾਕੀ ਦੂਜੀ ਸਾਡੀ ਹੈ ਜੀ ਜਿਹੜੀ ਆ ਪਲੇਟ ਹੈ ਜੀ, ਇਹ ਸਾਡੇ ਕੋਲ ਲੋਹੇ ਦੇ ਵਿੱਚ ਵੀ ਅਵੇਲੇਬਲ ਆ ਤੇ ਦੇਗ ਦੇ ਵਿੱਚ ਵੀ ਅਵੇਲੇਬਲ ਹੈ।
ਹਾਂਜੀ। ਠੀਕ ਹੈ ਜੀ। ਠੀਕ ਹੈ ਜੀ।
ਅਸੀਂ ਜ਼ਿਆਦਾਤਰ ਦੇਗੀ ਲਾ ਕੇ ਖੁਸ਼ ਹਾਂ ਜੀ।
ਹਾਂਜੀ।
ਉਹਦਾ ਕਾਰਨ ਕੀ ਹੈ ਜੀ? ਕਿਉਂਕਿ ਇਹ ਗਲ- ਗਲਦਾ ਨਹੀਂ ਹੈਗਾ।
ਠੀਕ ਹੈ ਜੀ।
ਜਿਹੜਾ ਦੇਗ ਦਾ, ਜਿਹੜਾ ਲੋਹੇ ਦਾ ਹੁੰਦਾ ਜੀ, ਉਹ ਜੰਗਾਲ ਪੈ ਕੇ ਗਲ ਜਾਂਦਾ ਜੀ।
ਉਹ ਗੱਲ ਜਾਂਦੀ ਹੈ।
ਫਿਰ ਉਸ ਤੋਂ ਬਾਅਦ ਮੂੰਹ ਤੋੜਨ ਲੱਗ ਜਾਂਦੀ ਹੈ।
ਠੀਕ ਹੈ ਜੀ।
ਜਿੰਨੀ ਅਸੀਂ ਫਿਟਡ ਕਰ ਰਹੇ ਹਾਂ ਜੀ, ਸਭ ਤੋਂ ਜ਼ਿਆਦਾ ਅਸੀਂ ਦੇਗੀ ਫਿਟਿੰਗ ਕਰ।
ਜਿਹੜੇ ਦੇਖਦੇ ਕੋਈ ਟੁੱਟਣ ਦਾ ਕੋਈ ਸਮੱਸਿਆ ਨਹੀਂ ਹੁੰਦੀ ਹੈਗੀ।
ਨੋ ਜੀ ਨਾ, ਟੁੱਟਣ ਵਾਲਾ ਸਿਸਟਮ ਕੋਈ ਨਹੀਂ ਹੈ ਜੀ।
ਠੀਕ ਹੈ, ਠੀਕ ਹੈ। ਫਿਰ ਆਪਾਂ ਹੋਰ ਕਿਹੜੇ ਕਿਹੜੇ ਸੰਦ ਬਣਾਉਂਦੇ ਆ?
ਅਸੀਂ ਵੀ ਜੀ ਜਿਵੇਂ ਸੀਜ਼ਨ 'ਚ ਆ ਜਾਂਦਾ ਜੀ, ਝੋਨੇ ਵੇਲੇ ਕੱਦੂ ਵਾਲੀ ਹੈਰੋ ਤਿਆਰ ਕਰਦੇ ਹਾਂ ਜੀ।
ਉਹ ਵੀ ਤਿਆਰ ਕਰਦੇ ਆਪਾਂ? ਠੀਕ ਹੈ ਜੀ।
ਹਾਂਜੀ, ਤੇ ਉਸ ਤੋਂ ਬਾਅਦ ਦੇ ਵਿੱਚ ਹਲ ਆ ਜਾਂਦਾ ਜੀ ਤੇ ਸੁਹਾਗਾ ਆ ਜਾਂਦਾ ਜੀ ਪਲੇਟ ਵਾਲਾ ਤੇ ਦੂਜਾ ਚੈਨਰ ਵਾਲਾ ਜੀ।
ਠੀਕ ਹੈ ਜੀ। ਠੀਕ ਹੈ, ਠੀਕ ਹੈ
ਠੀਕ ਹੈ ਜੀ। ਬਾਕੀ ਸਾਡੇ ਕੋਲ ਰਿਪੇਅਰ ਲਾਈਨ ਵੀ ਸਾਰੀ ਹੈ ਜੀ ਐਗਰੀਕਲਚਰ ਦੀ, ਰੋਟਾਵੇਟਰ ਹੋ ਗਿਆ ਜੀ, ਹਲ ਹੈਰੋਆਂ ਦਾ ਸਾਰਾ ਰਿਪੇਅਰ ਦਾ ਕੰਮ ਵੀ ਨਾਲ ਹੈ।
ਵੀ ਜਿਹੜਾ ਮਰਜ਼ੀ ਬੰਦਾ ਯਾਰ ਰਿਪੇਅਰ ਲਾਉਣੀ ਹੋਵੇ ਤੁਸੀਂ ਕਰਦੇ।
ਬਿਲਕੁਲ ਜੀ, ਜੋ ਮਰਜ਼ੀ ਕਿਸੇ ਬੰਦੇ ਨੂੰ ਹੈਰੋ ਦੀ ਕੋਈ ਸਮੱਸਿਆ ਨਹੀਂ ਠੀਕ ਹੋ ਰਹੀ, ਉਹਦੀ ਵੀ ਅਸੀਂ ਗਾਰੰਟੀ ਦਿੰਨੇ ਆ, ਕਿਉਂਕਿ ਸਾਡਾ ਜੱਦੀ ਪੁਸ਼ਤੀ ਕੰਮ ਰਿਪੇਅਰ ਲਾਈਨ ਦਾ।
ਠੀਕ ਹੈ ਜੀ। ਠੀਕ ਹੈ ਜੀ।
ਕੋਈ ਸੰਦ ਇਦਾਂ ਦਾ ਹੁੰਦਾ, ਕਈ ਵਾਰੀ ਕਿਸੇ ਮਿਸਤਰੀ ਤੋਂ ਨਹੀਂ ਠੀਕ ਆਉਂਦਾ, ਤਾਂ ਉਹ ਸਾਡੇ ਕੋਲ ਬੰਦਾ ਆ ਸਕਦਾ।
ਚਲੋ ਫਿਰ ਵੀ ਤੁਸੀਂ ਕਰਕੇ ਦੇ ਦਿਓ।
ਬਿਲਕੁਲ ਜੀ, ਅਸੀਂ ਗਾਰੰਟੀ ਨਾ ਕਰਕੇ ਦਵਾਂਗੇ, ਪੈਸੇ ਵੀ ਚਾਹੇ ਅਗਲਾ ਚਲਾ ਕੇ ਚੈੱਕ ਕਰਕੇ ਦੇ ਦੇਵੇ, ਸਾਨੂੰ ਕੋਈ ਟੈਨਸ਼ਨ ਨਹੀਂ।
ਠੀਕ ਹੈ, ਠੀਕ ਹੈ ਜੀ।
ਬਿਲਕੁਲ, ਸਾਨੂੰ ਆਪਣੇ ਕੰਮ ਤੇ ਮਾਣ ਹੈ।
ਬਾਈ ਨੂੰ ਇੰਨਾ ਮਾਣ ਆਪਣੇ ਕੰਮ ਤੇ ਵੀ ਜੇ ਕਿਸੇ ਰੋਟਾਵੇਟਰ ਦੇ ਵਿੱਚ ਜਾਂ ਕੋਈ ਕੱਦੂ ਵਾਲੀ ਹੈਰੋ ਦੇ ਵਿੱਚ ਕਿਸੇ ਵੀ ਇੰਪਲੀਮੈਂਟ ਦੇ ਵਿੱਚ ਕੋਈ ਖਰਾਬੀ ਆ ਜਾਂਦੀ ਜਿਹੜੀ ਆਮ ਨੂੰ ਮਿਸਤਰੀ ਦਾ ਸੈੱਟ ਨਹੀਂ ਆ ਰਹੀ, ਬਾਈ ਕਹਿੰਦਾ ਵੀ ਅਸੀਂ ਗਾਰੰਟੀ ਨਾਲ ਸਾਡੀ ਬੱਸ ਨੂੰ ਸੈੱਟ ਕਰਕੇ ਦੇਵਾਂਗੇ। ਤੇ ਬਾਈ ਜੀ, ਸਭ ਤੋਂ ਪਹਿਲਾਂ ਆਪਣੇ ਜਿਹੜੀ ਦੁਕਾਨ ਦੀ ਜਿਹੜੀ ਲੋਕੇਸ਼ਨ ਆ, ਉਹ ਆਪਾਂ ਆਪਣੇ ਚੈਨਲ ਦੱਸ ਦਈਏ।
ਜੀ। ਜੀ ਜੀ।
ਜਿਹੜੀ ਦੁਕਾਨ ਦੀ ਲੋਕੇਸ਼ਨ ਕੀ ਹੈ ਕਰਕੇ ਆ?
ਸਾਡੀ ਵੀ ਜੀ ਮੇਨ ਚੌਂਕ, ਭਗਤ ਸਿੰਘ ਮੇਨ ਚੌਂਕ ਭਾਦਸੋਂ ਆ ਜੀ।
ਠੀਕ ਹੈ ਜੀ।
ਭਾਦਸੋਂ ਤੋਂ ਜਦੋਂ ਸ- ਪਟਿਆਲੇ ਨੂੰ ਜਾਣਾ ਜੀ, ਤਾਂ ਸਿਰਫ ਚੌਂਕ ਦੇ ਵਿੱਚ ਦੋ ਸੌ ਗਜ ਅੱਗੇ ਆਪਣੀ ਵਰਕਸ਼ਾਪ ਹੈ।
ਹਾਂਜੀ। ਠੀਕ ਹੈ ਜੀ। ਤੇ ਆਪਣੇ ਕੰਟੈਕਟ ਨੰਬਰ?
ਜੀ। ਸਾਡਾ ਕੰਟੈਕਟ ਨੰਬਰ ਹੈਗਾ ਜੀ ਅਠਾਨਵੇਂ ਇੱਕ ਸੌ ਛਿਆਲੀ ਜੀ ਉਨਤਾਲੀ ਜ਼ੀਰੋ ਬਾਈ ਜੀ, ਇੱਕ ਹੈਗਾ ਜੀ ਸਤਾਨਵੇਂ ਅੱਠ ਸੌ ਦਸ ਬਵੰਜਾ ਜ਼ੀਰੋ ਬਾਈ।
ਠੀਕ ਹੈ।
ਮਿਸ- ਸਾਡੇ ਵਰਕਸ਼ਾਪ ਦਾ ਜੀ ਜੇਬੀ ਐਗਰੀਕਲਚਰ ਦਾ ਨਾਮ ਪਤਾ ਲੱਗੇ ਜੀ, ਸਾਡੇ ਫਾਦਰ ਸਾਹਿਬ ਦਾ ਨਾਮ ਆ ਪਾਲ ਸਿੰਘ ਜੀ।
ਹਾਂਜੀ। ਠੀਕ ਹੈ ਜੀ।
ਉਹਨਾਂ ਨੂੰ ਬੱਚਾ ਬੱਚਾ ਜਾਣਦਾ, ਮਿਸਤਰੀ ਪਾਲਾ ਸਿੰਘ ਦੀ ਵਰਕਸ਼ਾਪ ਪੁੱਛ ਕੇ ਕਸਟਮਰ ਬੜੇ ਸੁਖਾਲੇ ਨਾਲ ਸਾਡੇ ਕੋਲ ਪਹੁੰਚ ਸਕਦੇ।
ਵੀ ਉਰੇ ਆ ਕੇ ਵੀ ਮਿਸਤਰੀ ਪਾ ਕੇ
ਮਿਸਤਰੀ ਪਾਲਾ ਸਿੰਘ ਦੀ ਵਰਕਸ਼ਾਪ ਪੁੱਛੋ ਜੀ, ਬੜੇ ਸੁਖਾਲੇ ਨਾਲ ਸਾਡੇ ਕੋਲ ਪਹੁੰਚੋ।
ਠੀਕ ਹੈ। ਤੇ ਬਾਈ ਤੁਹਾਡਾ ਬਹੁਤ ਧੰਨਵਾਦ ਤੁਹਾਨੂੰ ਆਪਣਾ ਕੀਮਤੀ ਸਮਾਂ ਦਿੱਤਾ।
ਬਹੁਤ ਧੰਨਵਾਦ ਵੀਰ ਜੀ ਤੁਹਾਡਾ ਪਹੁੰਚਣ ਦਾ, ਬਹੁਤ ਸ਼ੁਕਰੀਆ।
ਹਾਂਜੀ ਵੀਰੋ, ਤੁਸੀਂ ਬਾਈ ਜੀ ਜਿਹਨੇ ਆਪਾਂ ਨੂੰ ਟੋਕਾ ਮਸ਼ੀਨ ਦੀ ਸਾਰੀ ਜਾਣਕਾਰੀ ਦਿੱਤੀ। ਜੇ ਤੁਹਾਨੂੰ ਆਪਣੀ ਜਾਣਕਾਰੀ ਵਧੀਆ ਲੱਗੀ ਹੋਵੇ ਤਾਂ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਦਿਓ। ਜੇ ਫੇਸਬੁੱਕ ਪੇਜ ਹੈ, ਫੇਸਬੁੱਕ ਪੇਜ ਕਰ ਦਿਓ ਫੋਲੋ। ਬਾਕੀ ਆਪਣੇ ਇੰਸਟਾਗ੍ਰਾਮ ਨੂੰ ਫੋਲੋ ਜ਼ਰੂਰ ਕਰ ਦਿਓ। ਜੇ ਵੀਡੀਓ ਵਧੀਆ ਲੱਗੀ ਤਾਂ ਲਾਈਕ ਕਰੋ, ਕਮੈਂਟ ਕਰ ਦਿਓ। ਧੰਨਵਾਦ।